ਹੋਰ ਵੀਰ ਜੀ, ਸਾਰੇ ਭਰਾਵਾਂ ਦਾ ਕੀ ਹਾਲ ਚਾਲ ਆ ਜੀ? ਦੱਸੋ ਸਾਰੇ ਭਰਾ, ਸਿਹਤ ਵੀ ਸਾਰਾ ਠੀਕ ਹੈ? ਕਿਵੇਂ ਚੱਲਦੇ ਜਾਨਵਰ ਪੰਛੀ? ਤੇ ਬਾਕੀ ਮੌਸਮ ਦਾ ਤੁਸੀਂ ਹਾਲ ਵੇਖ ਹੀ ਲਓ, ਕਾਫੀ ਗਰਮ ਹੋ ਰਿਹਾ ਦਿਨੋਂ ਦਿਨ। ਤੇ ਵੀਰ ਜੀ, ਸਭ ਤੋਂ ਪਹਿਲਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ ਨਾਲ। ਤੇ ਸਾਰਿਆਂ ਭਰਾਵਾਂ ਦਾ ਬਹੁਤ thank you ਕਿ ਸਾਰੇ ਭਰਾ ਬਹੁਤ ਪਿਆਰ ਦੇ ਰਹੇ ਆ, ਵਧੀਆ ਵਧੀਆ ਕਮੈਂਟ ਕਰਕੇ ਦੱਸ ਰਹੇ ਕਿ ਆਹ ਵੀਡੀਓ ਬਣਾਓ ਵੀ ਆਹ ਵੀਡੀਓ ਬਣਾਓ। ਤੇ ਵੀਰ, ਜਿਵੇਂ ਹੀ ਟਾਈਮ ਮਿਲਦਾ ਤੇ ਮੈਂ ਵੀਡੀਓ ਅਪਡੇਟ ਕਰਦਾ। ਤੇ ਅੱਜ ਵੀ ਤੁਹਾਡੇ ਵਾਸਤੇ ਬਹੁਤ ਸੋਹਣਾ ਇੱਕ ਟੌਪਿਕ ਲੈ ਕੇ ਆਇਆ। ਹੁਣ ਮੈਂ ਵੇਖੋ ਵੀਰ ਜੀ, ਟੌਪਿਕ ਉਹੀ ਪਾਉਣ ਡਿਆ ਆਪਾਂ ਜਿਹੜਾ ਜ਼ਰੂਰਤ ਆ। ਐਵੇਂ ਫਾਲਤੂ ਦੀ ਵੀਡੀਓ ਬਣਾਉਣ ਦਾ ਤੁਹਾਨੂੰ ਪਹਿਲਾਂ ਵੀ ਦੱਸਿਆ, ਸਮਾਂ ਹੈ ਨਹੀਂ ਇੰਨਾ। ਚੀਜ਼ ਉਹੀ ਅਗਲੇ ਨੂੰ ਦੱਸੋ ਜਿਹੜੀ ਕਿਸੇ ਦੇ ਕੰਮ ਆਵੇ, ਦੂਜੀ ਫਾਲਤੂ ਚੀਜ਼ ਦੱਸਣ ਦਾ ਕੋਈ ਫਾਇਦਾ ਨਹੀਂ। ਹੁਣ ਮੈਂ ਬਰੀਡਿੰਗ ਦੀ ਵੀਡੀਓ ਪਾਈ ਜਾਵਾਂ ਵੀਰ ਜੀ, ਹੁਣ ਬਰੀਡਿੰਗ ਦਾ ਕੋਈ ਮਤਲਬ ਨਹੀਂ ਬਣਦਾ। ਹੁਣ ਸਾਰਿਆਂ ਦਾ ਰੁਝਾਨ ਹੋਇਆ ਉਡਾਨ ਵੱਲ, ਸਾਰਿਆਂ ਦੀਆਂ ਐਂਟਰੀਆਂ ਦੜਿਆਂ 'ਚ ਜਾਂ ਘਰ ਦੀਆਂ ਬਾਜ਼ੀਆਂ ਜਾਂ ਕਿਵੇਂ, ਹਰ ਕੋਈ ਭਰਾ ਚਾਹੁਣ ਡਿਆ, ਕੋਈ ਮਾੜੇ ਤੋਂ ਮਾੜਾ ਵੀ ਕੋਈ ਭਰਾ, ਕੋਈ ਤਗੜੇ ਤੋਂ ਤਗੜਾ, ਮਾੜਾ ਤਗੜਾ ਮੈਂ ਤਾਂ ਕਿਸੇ ਨੂੰ ਮੰਨਦਾ ਨਹੀਂ, ਕੋਈ ਸੋਚ ਮਾੜੀ ਹੁੰਦੀ ਬੰਦੇ ਦੀ ਬਸ। ਤੁਹਾਡਾ ਦਿਲ ਤਗੜਾ ਨਾ ਸਮਝੋ ਤੁਸੀਂ ਵੀ ਤਗੜੇ ਜੋ, ਆਟੋਮੈਟਿਕ ਤੁਸੀਂ ਤਗੜੇ ਹੀ ਹੋ ਜਾਣਾ, ਦਿਨੋਂ ਦਿਨ ਤਗੜੇ ਹੋ ਜਾਣਾ ਬੰਦੇ ਨੇ। ਤੇ ਹਰ ਕੋਈ ਆਪਣੀ ਤਿਆਰੀ ਕਰ ਰਿਹਾ ਵੀ ਮੈਂ ਛੱਡਣੇ ਆ ਇੱਥੇ, ਮੈਂ ਇੱਥੇ ਛੱਡਣੇ ਆ। ਤੇ ਸਾਰਿਆਂ ਭਰਾਵਾਂ ਦੇ ਨਾਲ ਜਿਵੇਂ ਇੱਕ ਆਪਾਂ ਟੀਚਾ ਲੈ ਕੇ ਚੱਲੇ ਕਿ ਸਾਰੇ ਵੀਰਾਂ ਨੂੰ kboterbazi ਸਿਖਾਉਣੀ ਯਾਰ, ਕੋਈ ਨਿਰਾਸ਼ ਹੋ ਕੇ ਨਾ ਆਵੇ। ਹਾਰ ਵੀ ਜਿੱਤਾਂ ਵਰਗੀ ਹੁੰਦੀ ਕਿ ਕਈ ਬੰਦਾ ਜਿੱਤ ਕੇ ਵੀ ਹਾਰ ਜਾਂਦੇ ਆ ਤੇ ਕਈ ਹਾਰ ਕੇ ਵੀ ਜਿੱਤ ਜਾਂਦੇ, ਠੀਕ ਹੈ ਵੀਰ ਜੀ। ਤੇ ਇਸੇ ਸਿਲਸਿਲੇ ਦੇ ਵਿੱਚ ਅੱਜ ਵੀ ਬਹੁਤ ਸੋਹਣਾ ਟੌਪਿਕ ਲੈ ਕੇ ਆਏ ਆਪਾਂ ਵੀ kboter ਮੰਨ ਲਓ ਜਿਸ ਤਰ੍ਹਾਂ ਪੁੱਟੇ ਹੋਣਾ, ਮੰਨ ਲਓ ਆਪਾਂ ਦਾ ਮਹੀਨਾ ਹੋ ਗਿਆ ਆਪਾਂ ਨੂੰ, ਕੁਛ ਨਾ 10 ਦਿਨ ਮਗਰੋਂ ਪੁੱਟੇ ਆ, ਕਿਵੇਂ kboter ਦੀ ਤਿਆਰੀ ਦੇਣੀ ਆਪਾਂ ਤੇ ਕਿਵੇਂ kboter ਨੂੰ ਆਪਾਂ ਅੱਗੇ ਤੋਰਨਾ, ਠੀਕ ਹੈ ਵੀਰ ਜੀ। ਤੇ ਅੱਜ ਵੀ ਬੜੀ ਸੋਹਣੀ ਵੀਡੀਓ ਲੈ ਕੇ ਆਇਆ ਵੀ kboter ਨੂੰ ਜਦੋਂ ਸਰ ਪਰ ਆ ਗਿਆ, ਉਹਨੂੰ ਆਪਾਂ ਤਿਆਰੀ ਤੱਕ ਕਿਵੇਂ ਲੈ ਕੇ ਜਾਣਾ, ਪਾਣੀਆਂ ਤੱਕ ਕਿਵੇਂ ਲੈ ਕੇ ਜਾਣਾ ਔਰ ਬਾਜ਼ੀ ਤੱਕ ਕਿਵੇਂ ਲੈ ਕੇ ਜਾਣਾ। ਡਿਟੇਲ 'ਚ ਵੀਰ ਜੀ ਦੱਸੂਗਾ ਮੈਂ, ਬਹੁਤ ਹੀ ਵਧੀਆ ਇੰਪੋਰਟੈਂਟ ਟੌਪਿਕ ਆ। ਲਾਸਟ ਤੱਕ ਵੀਡੀਓ ਵੇਖੋ, ਸਕਿਪ ਨਾ ਕਰਿਆ ਕਰੋ, ਵੀਡੀਓ ਲਾਸਟ ਤੱਕ ਵੇਖੋ। ਕਈ ਵਾਰ ਕੋਈ ਚੀਜ਼ ਘੁੰਡੀ ਰਹਿ ਜਾਂਦੀ ਹੈ, ਫਿਰ ਤੁਸੀਂ ਸਵਾਲ ਕਰਦੇ ਜੋ, ਕਿਸੇ ਵੇਲੇ ਮੇਰੇ ਕੋਲ ਸਮਾਂ ਨਹੀਂ ਹੁੰਦਾ ਜਵਾਬ ਦੇਣ ਦਾ। ਤੇ ਵੀਡੀਓ ਨੂੰ ਸਕਿਪ ਨਹੀਂ ਕਰਨਾ, ਲਾਸਟ ਤੱਕ ਵੀਡੀਓ ਵੇਖਣੀ ਆ। ਵੀਡੀਓ ਜ਼ਿਆਦਾ ਆਪਾਂ ਲੰਬੀ ਨਹੀਂ ਬਣਾਉਣੀ, ਸ਼ਾਰਟ ਹੀ ਵੀਡੀਓ ਬਣਾਵਾਂਗੇ। ਤੇ ਦੱਬ ਕੇ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਕਮੈਂਟ ਵੀ ਕਰਿਆ ਕਰੋ, ਠੀਕ ਹੈ ਵੀਰ ਜੀ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ, ਬਹੁਤ ਹੀ ਇੰਪੋਰਟੈਂਟ ਵੀਡੀਓ ਹੈ। ਤੇ ਇੱਕ ਵੀਰ ਜੀ ਹੋਰ ਗੱਲ, ਕੁਛ ਭਰਾ ਪੁੱਛਦੇ ਜਿਸ ਤਰ੍ਹਾਂ ਨੁਕਤਿਆਂ ਦੇ ਰਿਗਾਰਡਿੰਗ ਜਾਂ ਹੋਰ ਵੀਡੀਓ, ਵੀਰ ਜੀ ਮੇਰੇ ਚੈਨਲ ਤੇ ਸਾਰੀਆਂ ਵੀਡੀਓ ਪਈਆਂ ਵਾ, ਤੁਸੀਂ ਜਾ ਕੇ ਉਹਨਾਂ ਨੂੰ ਵਿਜ਼ਿਟ ਕਰ ਸਕਦੇ, ਵੇਖ ਸਕਦੇ ਜੋ ਤੇ ਕਮੈਂਟ ਵੀ ਕਰੋ। ਉਹ ਤਕਰੀਬਨ ਸਾਰੀਆਂ ਉਡਾਨ ਦੇ ਮੁਤੱਲਕ ਤੇ ਮੈਂ ਵੀਡੀਓ ਪਾਈਆਂ ਹੀ ਆ, ਹੋਰ ਵੀ ਅੱਗੇ ਜੇ ਕੋਈ ਨਵਾਂ ਕੋਈ ਸਿਸਟਮ ਆਊਗਾ ਤੇ ਉਹ ਵੀ ਆਪਾਂ ਪਾਵਾਂਗੇ ਔਰ ਅੱਗੇ ਬਾਅਦ ਵੀ ਆਪਾਂ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤੇ ਚਲੋ ਆਪਾਂ ਨਾ ਪਹਿਲਾਂ ਤੁਹਾਨੂੰ kboter ਵਿਖਾਉਂਦੇ ਆ ਕਿਵੇਂ ਆਪਣੇ ਸਰ ਪਰ ਆਏ ਆ ਤੇ ਫਿਰ ਆਪਾਂ ਚੱਲਦੇ ਟੌਪਿਕ ਵੱਲ। ਵੇਖੋ ਵੀਰ ਜੀ, kboter ਆਪਣੇ ਵੇਖੋ ਸਰ ਪਰ ਆ ਗਏ ਆ, ਇਹਨਾਂ ਨੂੰ ਮਹੀਨੇ ਤੋਂ 2-4 ਦਿਨ ਉੱਪਰ ਹੋ ਗਏ ਅੱਜ। ਤੇ ਆਹ ਵੇਖੋ ਇਸ਼ਨਾਨ ਕਰ ਰਹੇ ਆ, ਨਹਾ ਰਹੇ ਆ। ਨਲਾਈਆਂ ਵੀ ਜ਼ਰੂਰ ਦਿਆ ਕਰੋ ਦੋ ਤਿੰਨ, ਜਿਹੜੇ ਮਾੜੇ ਮੋਟੇ ਕੋਈ ਖੰਭ ਖੁੰਭ ਝਾੜਨ ਲਈ ਝਾੜਨਾ, ਪਾਣੀ ਆਪਾਂ ਰੱਖਿਆ ਭਰ ਕੇ ਨਵਾ ਰਹੇ ਆ। ਤੇ ਆਹ ਵੇਖੋ, ਫੱਟੀਆਂ ਥੱਲੇ ਕੱਢਤੇ ਆ, ਉੱਡ ਕੇ ਹੁਣ ਉੱਪਰ ਬਹਿ ਜਾਂਦੇ ਆ। ਆਹ ਤੇ ਆਹ ਥੱਲੇ ਉੱਡ ਕੇ ਅੱਗੇ ਜਾ ਕੇ ਤੁਹਾਨੂੰ ਆਪਣਾ ਟੌਪਿਕ ਵੀ ਦੱਸਦਾ ਕਿਵੇਂ ਸਿਸਟਮ ਕਰਨਾ A to Z, ਕਿਵੇਂ ਇਹਨਾਂ ਨੂੰ ਤਿਆਰ ਕਰਨਾ, ਕਿਵੇਂ ਤਿਆਰੀ ਤੱਕ ਲਿਆਉਣੇ ਆ ਤੇ ਕਿਵੇਂ ਇਹਨਾਂ ਦੀ ਪੂਰੀ ਉਡਾਨ ਜਿੱਥੇ ਬਣਦੀ ਉੱਥੇ ਤੱਕ ਆਪਾਂ ਨੂੰ ਲੈ ਕੇ ਜਾਣਾ। ਤੇ ਆਜੋ ਆਪਾਂ ਚੱਲੀਏ ਆਪਣੇ ਟੌਪਿਕ ਵੱਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, welcome ਹੋ ਗਿਆ ਤੁਹਾਡਾ ਜੀ ਸਾਡੇ ਚੈਨਲ ਤੇ। ਹੁਣ ਆ ਗਏ ਆਪਣਾ ਟੌਪਿਕ ਤੇ। ਵੀਰ ਜੀ, ਟੌਪਿਕ ਤੇ ਜਾਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇੱਕ ਦੋ ਗੱਲਾਂ ਕਰਨੀਆਂ ਚਾਹੁੰਦੇ ਹਾਂ, ਜ਼ਿਆਦਾ ਸਮਾਂ ਨਹੀਂ ਮੈਂ ਤੁਹਾਡਾ ਲੈਣਾ। ਨੰਬਰ 1 ਤੇ ਕਿਸੇ ਬੰਦੇ ਨੇ ਕਮੈਂਟ ਕੀਤਾ, ਚਲੋ ਯਾਰ ਨਾਂ ਨਹੀਂ ਮੈਨੂੰ ਪਤਾ ਉਹਦਾ ਹੁਣ ਕੀ ਹੈ, ਪਰ ਮੈਂ ਰਿਪਲਾਈ ਵੀ ਉਹਨੂੰ ਨਾਲ ਦੀ ਨਾਲ ਦਿੱਤਾ। ਉਹਨੇ ਕਿਹਾ ਯਾਰ ਵੀ ਤ੍ਰਿਫਲੇ ਤੇ ਕਿੱਥੇ ਯਾਰ ਸ਼ਾਮਾਂ ਤੱਕ ਕਬੂਤਰ ਉੱਡ ਜਾਂਦੇ ਆ, ਤੇ ਜਾਂ ਕੋਈ ਦੋਗਲਾ ਬੰਦਾ ਹੀ ਹੋਊਗਾ ਜਿਹੜਾ ਆਪਣੀ ਖੇਡ ਕਿਸੇ ਨੂੰ ਦੱਸਦਾ। ਉਹ ਮੈਨੂੰ ਤਾਂ ਸਮਝ ਨਹੀਂ ਲੱਗਦੀ ਦੁਨੀਆ ਦੀ, ਜੇ ਕੋਈ ਦੱਸਦਾ ਵਾ ਉਹਨੂੰ ਦੋਗਲਾ ਆਂਹਦੇ ਆ, ਤੇ ਜੇ ਕੋਈ ਨਹੀਂ ਦੱਸਦਾ ਤੇ ਉਹਨੂੰ ਆਂਹਦੇ ਨਾਲ ਲੈ ਕੇ ਜਾਣੇ ਹੋ। ਤੇ ਬੰਦਾ ਕਰੇ ਕੀ, ਤੁਸੀਂ ਆਪ ਦੱਸੋ। ਤੇ ਬਾਕੀ ਉਹ ਬੰਦੇ ਨੂੰ ਮੈਂ ਜਵਾਬ ਦੇ ਦਿੱਤਾ ਸੀ, ਚਲੋ ਮੈਂ ਤੁਹਾਨੂੰ ਵੀ ਦੱਸ ਦਿੰਦਾ, ਜੇ ਕੋਈ ਹੋਰ ਵੀ ਭਰਾ ਕਿਸੇ ਨੂੰ ਜਵਾਬ ਚਾਹੀਦਾ ਹੋਵੇ ਤੇ ਉਹ ਵੀ ਮੇਰਾ ਵੀਰ ਸੁਣ ਲੇ। ਵੀਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਵੀ ਆਂਹਦੇ ਵੀ ਜਿਹੜਾ ਅਸਲੀ ਬੰਦਾ ਹੁੰਦਾ ਗੇਮ ਨਹੀਂ ਦੱਸਦਾ। ਉਹ ਮੇਰੇ ਵੀਰ, ਜੇ ਗੇਮ ਨਹੀਂ ਨਾ ਦੱਸੀ ਕਿਸੇ ਨੇ ਤੇ ਹੁਣ ਤੱਕ ਫਿਰ ਗੇਮ ਚੱਲਦੀ ਕਿਸ ਤਰ੍ਹਾਂ ਆਉਣ ਡਈ ਆ? ਹੁਣ ਤੱਕ ਜਿਹੜਾ ਬੰਦਾ, ਜੇ ਮੰਨ ਲਾ ਮੈਂ ਆ ਜਾਂ ਕੋਈ ਹੋਰ ਉਸਤਾਦ, ਚਲੋ ਅਸੀਂ ਤਾਂ ਕੋਈ ਚੀਜ਼ ਹੀ ਨਹੀਂ ਨਾ, ਅਸੀਂ ਤਾਂ ਪੈਰਾਂ ਦੀ ਖਾਕ ਹੀ ਆ। ਜੇ ਕੋਈ ਗੇਮ ਦੱਸੂਗਾ ਨਾ ਤੇ ਗਾਂਹ ਗੇਮ ਕਿਸ ਤਰ੍ਹਾਂ ਤੁਰੀ ਆਉਂਦੀ, ਹੁਣ ਤੱਕ ਗੇਮ ਕਿਸ ਤਰ੍ਹਾਂ ਆਈ ਫਿਰ? ਜੇ ਕਿਸੇ ਨੇ ਕਿਸੇ ਨੂੰ ਦੱਸੀ ਹੈ ਤਾਂ ਫੇਰ ਹੀ ਆਈ ਆ ਨਾ। ਤੇ ਰਹੀ ਗੱਲ ਤ੍ਰਿਫਲੇ ਦੀ, ਤੇ ਵੀਰ ਜੀ ਇੱਕ ਉਸਤਾਦ ਸੀ kboterbazi ਦੀ ਦੁਨੀਆ 'ਚ, ਉਹਦਾ ਨਾਂ ਸੀ ਡਾਕਟਰ ਅਬਦੁਲ ਗਨੀ ਆਫ ਨਨਕਾਣਾ ਸਾਹਿਬ, ਪਾਕਿਸਤਾਨ ਦਾ ਰਹਿਣ ਵਾਲਾ ਸੀ ਉਸਤਾਦ। ਲਾਖੇ ਕਬੂਤਰ ਉਹਦੇ ਬੜੇ ਮਸ਼ਹੂਰ ਹੋਏ, ਠੀਕ ਹੈ। ਤੇ ਉਹ ਬੰਦੇ ਦੀ ਤੁਸੀਂ ਵੀਡੀਓ YouTube ਤੇ ਪਈ ਆ, ਵੇਖ ਲਿਓ ਜਾ ਕੇ। ਤੇ ਮੈਂ ਉਹਦੇ ਨੁਕਤਾ ਵੀ ਇੱਕ ਸ਼ੇਅਰ ਕੀਤਾ ਸੀ ਆਪਣੇ ਚੈਨਲ ਤੇ, ਕੇਵਲ 25 ਨਾਲ ਕਬੂਤਰ ਕਿਵੇਂ ਉਡਾਉਣਾ। ਬਹੁਤ ਜ਼ਿਆਦਾ ਵੀਡੀਓ viral ਹੋਈ ਹੋਵੇ, ਤੁਸੀਂ ਵੀ ਵੇਖ ਸਕਦੇ ਜੋ ਤੇ ਕਿੰਨਾ ਕਾਰਾਮਦ ਨੁਕਤਾ ਹੈ। ਉਹ ਬੰਦਾ ਆਂਹਦਾ ਵੀ ਤ੍ਰਿਫਲਾ ਇਹੋ ਜਿਹੀ ਚੀਜ਼ ਆ, ਸ਼ਾਮਾਂ ਤੱਕ ਕਬੂਤਰ ਤ੍ਰਿਫਲੇ ਨਾਲ ਆਪਾਂ ਉਡਾ ਸਕਦੇ ਹਾਂ ਜੇ ਤੁਹਾਡੇ 'ਚ ਕਾਰੀਗਰੀ ਆ। ਤੇ ਵੀਰ ਜੀ, ਦੁਨੀਆ ਨਾ ਪਰੇ ਤੋਂ ਪਰੇ ਪਈ ਆ। ਤੇ ਬਾਕੀ ਮੇਰੇ ਵੀਰ ਨੇ ਇੱਕ ਹੋਰ ਗੱਲ ਵੀ ਬੜੀ ਕਹੀ ਸੀ ਜਿਹੜੀ ਮੈਨੂੰ ਥੋੜ੍ਹੀ ਜਿਹੀ ਮਹਿਸੂਸ ਹੋਈ ਸੀ। ਉਹ ਆਂਹਦਾ ਸੀ ਯਾਰ ਅੰਮ੍ਰਿਤਸਰ ਤੇ ਦੁਆਬੇ 'ਚ ਕਿਹੜੀ ਗੇਮ ਹੈਗੀ ਆ kboterbazi ਦੀ? ਸਾਰੀ ਗੇਮ ਦਾ ਮੁੱਢ ਤੇ ਬਠਿੰਡਾ ਹੈ, ਬਠਿੰਡੇ 'ਚ ਗੇਮ ਹੈ, ਬਠਿੰਡੇ ਜਿੰਨੀ ਗਰਮੀ ਨਹੀਂ ਪੈਂਦੀ, ਇਹੋ ਜਿਹੀ ਗੇਮ ਕਿਤੇ ਨਹੀਂ ਹੈਗੀ। ਤੇ ਮੈਂ ਉਹ ਭਰਾ ਨੂੰ ਦੱਸਣਾ ਚਾਹੁੰਦਾ ਵੀ ਦੁਨੀਆ ਪਰੇ ਤੋਂ ਪਰੇ ਪਈ ਆ ਵੀਰ, ਐਵੇਂ ਨਾ ਕੋਈ ਸੋਚੇ ਕਿ ਮੈਂ ਹੁਣ ਕਹਾਂ ਕਿ ਅੰਮ੍ਰਿਤਸਰ ਸਭ ਤੋਂ ਟੌਪ ਤੇ ਆ। ਕੋਈ ਪਤਾ ਨਹੀਂ ਕਿੱਥੋਂ ਕਿਹੜੇ ਨਿੱਕੇ ਜਿਹੇ ਖਿਡਾਰੀ ਨੇ ਆ ਕੇ ਸਾਰਿਆਂ ਦੇ ਗੋਡਣੀਆਂ ਲਵਾ ਦੇਣੀਆਂ। ਯਾਰ ਇਹ ਨਹੀਂ ਮਾਣ ਕਰਨਾ ਚਾਹੀਦਾ ਸਾਨੂੰ। ਜੇ ਆਪਾਂ ਇਹ ਗੱਲ ਤੇ ਕਰੀਏ ਤੇ ਫਿਰ ਤੇ ਹਠਾੜ 'ਚ ਫਰੀਦਕੋਟ ਦੇ ਵਿੱਚ ਉਹ ਸਭ ਤੋਂ ਪਹਿਲਾਂ kboterbazi ਉੱਥੋਂ ਸ਼ੁਰੂ ਹੋਈ, ਉਹੋ ਜਿਹੀ ਗੇਮ ਕਿਤੇ ਹੋ ਹੀ ਨਹੀਂ ਸਕਦੀ।
ਇਸ ਤਰ੍ਹਾਂ ਨਹੀਂ ਗੱਲਾਂ ਹੁੰਦੀਆਂ। kboter ਬੜੇ ਪੁਰਾਣੇ ਸਮੇਂ ਤੋਂ ਰੱਖੇ ਆਉਂਦੇ ਤੁਰੇ ਇੱਥੇ। ਸਾਡੇ ਵੀ ਅੱਜ ਦੇ ਥੋੜ੍ਹੀ ਲੋਕਾਂ ਨੇ kboter ਰੱਖੇ ਆ, ਰਾਜੇ ਮਹਾਰਾਜਿਆਂ ਦੇ ਟਾਈਮ ਤੋਂ ਆਉਣ ਡੇ ਆ, ਠੀਕ ਹੈ ਨਾ। ਹੁਣ ਮੈਂ ਖਿਡਾਰੀਆਂ ਦਾ ਨਾਂ ਨਹੀਂ ਲੈਣਾ ਚਾਹੁੰਦਾ। ਹੁਣ ਮਾਲ ਦੁਆਬੇ ਇਲਾਕੇ ਦੇ ਖਿਡਾਰੀ ਤੁਹਾਨੂੰ ਆਪ ਹੀ ਪਤਾ ਮਾੜੇ ਖਿਡਾਰੀ ਆ, ਕਿਹੜੇ ਕਿਹੜੇ ਤਗੜੇ ਖਿਡਾਰੀ ਜਿਹੜੇ ਤਗੜੇ ਆ। ਸਭ ਤੋਂ ਤਗੜਾ ਨਾਂ ਤੇ ਮੈਂ ਤੁਹਾਨੂੰ ਦੱਸ ਦਿੰਦਾ, ਸਾਡਾ ਦਾਦਾ ਉਸਤਾਦ ਹੀ ਹੋਇਆ ਉਸਤਾਦ ਮਾਣਕ, ਉਹ ਨਕੋਦਰ ਇਸ ਦੁਨੀਆ 'ਤੇ ਨਹੀਂ ਉਸਤਾਦ ਸਾਡੇ ਰਹੇ। ਮਤਲਬ ਉਹਨਾਂ ਦੀ ਦੱਪ ਦੇ ਵਿੱਚੋਂ ਹੀ ਅਸੀਂ ਅਗਾਂਹ ਆਉਂਦੇ ਹਾਂ। ਅਤੇ ਉਹ ਬੰਦੇ ਨੇ ਦੁਬਈ ਦੇ ਵਿੱਚ ਰਹਿ ਕੇ 30 ਸਾਲ kboterbazi ਕੀਤੀ ਅਤੇ ਉੱਥੇ ਕਹਿੰਦੇ ਕਹਾਉਂਦੇ ਖਿਡਾਰੀਆਂ ਦੇ ਗੋਡੇ ਲਵਾਏ ਉਹਨੇ, ਠੀਕ ਹੈ ਜੀ। ਅਤੇ ਇਹ ਨਹੀਂ ਗੱਲ ਹੁੰਦੀ। ਅਤੇ ਉਹ ਮੇਰਾ ਵੀਰ ਕਹਿਣ ਡਿਆ ਸੀ ਵੀ ਦੁਆਬੇ 'ਚ ਗੇਮ ਨਹੀਂ ਹੁੰਦੀ, ਅਤੇ ਉਹ ਸਾਡਾ ਉਸਤਾਦ ਦੁਆਬੇ ਨੂੰ ਬਿਲੋਂਗ ਕਰਦਾ। ਹੁਣ ਵੀ ਕਿੰਨੇ ਕਿੰਨੇ ਤਗੜੇ ਖਿਡਾਰੀ ਦੁਆਬੇ 'ਚ, ਉੱਚੀ ਦੇ ਵੀ ਆ, ਨੀਵੀਂ ਦੇ ਵੀ ਆ। ਅਤੇ ਇਹ ਨਹੀਂ ਯਾਰ ਕੋਈ ਆਪਾਂ ਨੂੰ ਗੱਲ ਕਰਨੀ ਚਾਹੀਦੀ ਕਿ ਯਾਰ ਇੱਥੇ ਮੇਰੇ ਹੀ ਸਾਰਾ ਕੁਛ ਆ ਜਾਂ ਮੇਰੇ ਕੁਛ ਹੈ ਨਹੀਂ ਆ। ਸਾਰਾ ਕੋਈ ਪਤਾ ਨਹੀਂ ਕਿੱਥੇ ਕੋਈ ਚੀਜ਼ ਬੈਠੀ ਆ। ਇੱਕ ਹੋਰ ਉਸਤਾਦ ਬੜੇ ਤਗੜੇ ਆ, ਮੈਨੂੰ ਨਾਂ ਚੇਤੇ ਨਹੀਂ ਆਉਣ ਡਿਆ, ਨੀਵੀਂ ਵਾਲੇ ਹੀ ਆ, ਜਲੰਧਰ ਸ਼ਹਿਰ ਦੇ ਰਹਿਣ ਵਾਲੇ ਆ। ਬਹੁਤ ਤਗੜਾ ਨਾਮ ਉਹਨਾਂ ਦਾ, ਐਂ ਵਧੀਆ ਪੱਗ ਬੰਨ੍ਹਦੇ, ਸਾਫ ਸੂਰਤ। ਮੈਨੂੰ ਨਾਂ ਚੇਤਾ ਭੁੱਲ ਗਿਆ, ਨਾਂ ਅੱਗੇ ਆ ਗਿਆ ਚੇਤੇ ਤੁਹਾਨੂੰ ਮੈਂ ਜ਼ਰੂਰ ਦੱਸੂਗਾ ਵੀਡੀਓ 'ਚ। ਉਹਨਾਂ ਦੀ ਕਿੱਡੀ ਤਗੜੀ ਗੇਮ ਹੈ, ਕਿੰਨੇ ਉਸਤਾਦ ਆ ਉਹਨਾਂ ਦੀ ਦੁਨੀਆ 'ਚ। ਇਹ ਨਹੀਂ ਗੱਲ ਹੁੰਦੀ ਵੀ ਇੱਥੇ ਗੇਮ ਹੈ ਨਹੀਂ ਤੇ ਇੱਥੇ ਹੈਗੀ। ਤੇ ਚਲੋ ਵੀਰ ਜੀ, ਆਪਾਂ ਹੁਣ ਆਪਣੇ ਆਉਂਦੇ ਹਾਂ ਟੌਪਿਕ ਦੇ ਉੱਤੇ। ਅੱਜ ਦਾ ਟੌਪਿਕ ਸਾਡਾ ਹੈਗਾ ਵੀ ਤਿਆਰੀ ਕਰਕੇ kboter ਨੂੰ ਗਾਂਹ ਲੈ ਕੇ ਕਿਸ ਤਰ੍ਹਾਂ ਜਾਣਾ। ਹਾਂ, ਇੱਕ ਨਿੱਕੀ ਜਿਹੀ ਗੱਲ ਹੋਰ ਕਰਨੀ, ਫਿਰ ਆਪਾਂ ਅੱਗੇ ਚੱਲਦੇ ਹਾਂ। ਵੀਰ ਜੀ, ਮੰਨ ਲਓ ਤੁਸੀਂ ਮੇਰੀ ਆਹ ਵੀਡੀਓ ਵੇਖ ਲਈ, ਪਿਛਲੀਆਂ ਨਾ ਵੇਖੀਆਂ, ਜਾਂ ਮੈਂ ਉਹ 'ਚ ਗੱਲਾਂ ਦੱਸੀਆਂ ਉਹ ਵੇਖ ਲਈ, ਆਹ ਨਾ ਵੇਖੀ, ਤੇ ਫਿਰ ਵੀਰ ਜੀ ਗੱਲ ਨਹੀਂ ਬਣਨੀ। ਜੇ ਗੇਮ ਪੂਰੀ ਸਿੱਖਣੀ ਹੈ ਨਾ, ਤੇ ਜਿਹੜੀਆਂ ਮੈਂ ਤਰਤੀਬ ਵਾਈਜ਼ ਵੀਡੀਓ ਪਾਈਆਂ, ਤਕਰੀਬਨ ਸਾਰੀਆਂ ਵੀਡੀਓ ਵੇਖੋ, ਮੰਨ ਲਓ ਐਂ ਗੇਮ ਤੁਹਾਨੂੰ ਰੱਟ ਜੂਗੀ, ਜਾਂ ਹੀ ਤੇ ਫਿਰ ਲਿਖ ਲਓ। ਇਸ ਤਰ੍ਹਾਂ ਆਪਾਂ ਇੱਕ ਕੰਨ ਫੜ ਲਈਏ, ਇੱਕ ਲੱਤ ਫੜ ਲਈਏ, ਇਸ ਤਰ੍ਹਾਂ ਨਹੀਂ ਗੱਲ ਬਣਨੀ। ਮੈਂ ਤਰਤੀਬ ਵਾਈਜ਼ ਚੱਲਿਆ ਆਉਣਾ, ਠੀਕ ਹੈ। ਆਪਾਂ kboter ਜਾਣ ਲੱਗੇ kboter ਸਾਂਭ ਦੱਸਤੀ ਆ, ਆਉਣ ਲੱਗੇ ਸਾਂਭ ਦੱਸਤੀ ਆ। ਹੁਣ ਆਪਾਂ ਉਸ ਤੋਂ ਪਹਿਲਾਂ ਟੌਪਿਕ ਲੱਗੇ ਚਲਾਉਣ ਵੀ kboter ਨੂੰ ਬਾਜ਼ੀ ਤੱਕ ਕਿਸ ਤਰ੍ਹਾਂ ਲੈ ਕੇ ਜਾਣਾ। ਮੰਨ ਲਓ ਤੁਹਾਡੇ kboter ਸਰ ਪਰ ਆ ਗਏ, 45 ਤੋਂ 48 ਦਿਨਾਂ ਦੇ ਵਿੱਚ ਵਿੱਚ ਸਰ ਪਰ ਆ ਜਾਂਦੇ ਆ। ਉਦੋਂ ਤੱਕ ਮੈਂ ਸਾਰਾ ਕੁਝ ਪਿੱਛੇ ਸਰ ਡਿਟੇਲ 'ਚ ਵੇਖ ਲਿਓ। ਬਾਜ਼ੀ ਤੱਕ ਪਹੁੰਚਾਉਣ ਦੀ ਗੱਲ ਆਪਾਂ ਕਰਨੀ kboter ਨੂੰ ਕਿਵੇਂ। ਸਰ ਪਰ ਵੀਰ ਜੀ kboter ਆ ਗਏ, ਤੁਹਾਨੂੰ ਪਤਾ ਕਬੂਤਰਾਂ ਨੇ ਵਧੀਆ ਖੁਰਾਕਾਂ ਖਾਧੀਆਂ ਹੁੰਦੀਆਂ 1.5-2 ਮਹੀਨੇ, ਵਧੀਆ ਉਹਨਾਂ ਨੇ ਦਾਣਾ ਪਾਣੀ ਖਾਧਾ ਹੁੰਦਾ, ਅਤੇ ਇਸ ਕਰਕੇ ਕਬੂਤਰਾਂ ਦਾ ਨਾ ਜਿਹੜੇ ਸਰੀਰ ਹੁੰਦੇ, ਜਸਾਮਤ ਥੋੜ੍ਹੀ ਭਾਰੀ ਹੋ ਜਾਂਦੀ ਆ। ਅਤੇ ਸਭ ਤੋਂ ਪਹਿਲਾਂ ਵੀਰ ਜੀ ਅਸੀਂ ਉਹਨਾਂ ਦੀ ਜਸਾਮਤਾਂ ਨੂੰ ਫਿੱਟ ਕਰਨਾ। ਜੇ ਤੁਸੀਂ ਇਸ ਤਰ੍ਹਾਂ ਹੀ kboter ਕੱਢ ਕੇ ਬਾਹਰ ਛੱਡ ਦੋਗੇ ਨਾ, ਜ਼ੋਰ kboter ਨੇ ਬਹੁਤ ਮਾਰਨਾ, kboter ਜ਼ੋਰ ਮਾਰਦੇ ਅਤੇ ਫਿਰ ਡਿੱਗਦੇ ਬਾਹਰ ਜਾ ਕੇ। ਅਤੇ ਆਪਾਂ kboter ਤੁਹਾਨੂੰ ਪਤਾ ਸਾਰਿਆਂ ਨੇ ਓਨੇ ਕੁ ਉਹਨੇ ਰੱਖਿਆ, ਅਤੇ kboter ਆਪਾਂ ਖਰਾਬ ਨਹੀਂ ਕਰਨੇ ਫੜਕਾਂ 'ਚ। ਇਸ ਕਰਕੇ ਚੀਜ਼ਾਂ ਮੈਂ ਦੱਸਣੀਆਂ, ਮੇਰੇ ਵੀਰ ਨੋਟ ਕਰੋ, ਵੀਡੀਓ ਐਂਡ ਤੱਕ ਵੇਖੋ, ਬਹੁਤ ਹੀ ਵਧੀਆ ਵੀਡੀਓ ਰਹਿਣ ਵਾਲੀ। ਐਂਡ ਤੱਕ ਜਿਹੜਾ ਬੰਦਾ ਵੀਡੀਓ ਵੇਖੂਗਾ ਨਾ, ਮੈਨੂੰ ਇਹ ਯਕੀਨ ਹੈ ਪੂਰਾ ਵੀ ਕਿਤੇ ਮੁਥਾਜ ਨਹੀਂ ਰਹੂਗਾ, ਆਪਣੇ kboter ਆਪ ਹੀ ਸੰਭਾਲ ਕੇ ਤੇ ਬਾਜ਼ੀ ਤੱਕ ਲੈ ਜਾਊਗਾ। ਗਾਂਹ ਜਿਵੇਂ ਤੁਸੀਂ ਮਰਜ਼ੀ ਆਪਣੀ ਮਰਜ਼ੀ ਕਰ ਲਿਓ, ਕਿਉਂਕਿ ਸਾਰਿਆਂ ਕੋਲ ਓਨਾ ਕੁ ਟਾਈਮ ਦਾ, ਕਿਹਨੂੰ ਕਿਹਨੂੰ ਫੋਨ ਕਰੋ ਯਾਰ, ਤੁਹਾਡੇ ਫੋਨ ਕਿਹਨੇ ਚੱਕਣੇ। ਤੇ ਕਈ ਲੋਕ ਐਡੇ ਐਡੇ ਵਧੀਆ kboter ਮੈਂ ਵੇਖੇ ਮੁੰਡਿਆਂ ਕੋਲ, ਕਈ ਖਿਡਾਰੀਆਂ ਕੋਲ ਹੁੰਦੇ ਆ, ਫੜਕਾਂ ਦੇ ਵਿੱਚ ਹੀ ਜਾਇਆ ਕਰ ਲੈਂਦੇ ਆ, ਬਾਜ਼ੀਆਂ ਬੱਝੀਆਂ ਹੁੰਦੀਆਂ ਤੇ ਬਾਅਦ ਚ ਐਂਟਰੀਆਂ ਵੀ ਇਸ ਤਰ੍ਹਾਂ ਹੀ ਜਾਂਦੀਆਂ। ਕਿਵੇਂ ਕਬੂਤਰ ਅਸੀਂ ਪੂਰੇ ਕਰਕੇ ਐਂਡ ਤੱਕ ਲੈ ਕੇ ਜਾਣੇ ਆ ਆਪਣੇ ਕਬੂਤਰ ਬਾਜ਼ੀਆਂ ਤੱਕ, ਉਹੀ ਖਿਡਾਰੀ ਹੁੰਦਾ ਇੱਕ, ਉਹਨੂੰ ਮੈਂ ਖਿਡਾਰੀ ਮੰਨਦਾ ਜਿਹੜੇ ਕਬੂਤਰ ਜਿੰਨੇ ਆ ਪੂਰੇ ਲੈ ਕੇ ਜਾਓ। ਚਲੋ ਯਾਰ, ਦੋ ਚਾਰ ਤੇ ਕਿਤੇ ਭੱਜ ਵੀ ਜਾਂਦੇ ਜਾਂ ਕੋਈ ਬਿਮਾਰੀ ਜਾਂ ਕੋਈ ਸੋਕੜ ਜਾਂ ਕੋਈ ਹੋਰ ਗੱਲਬਾਤ ਅਬੀ ਨਬੀ ਹੋ ਗਈ, ਪਰ ਜ਼ਿਆਦਾ ਜਿਹੜੇ ਕਬੂਤਰ ਬਾਜ਼ੀ ਤੱਕ ਲੈ ਜਾਣੇ। ਕਰਨਾ ਕੀ ਹੈ ਵੀਰ ਜੀ, ਕਬੂਤਰਾਂ ਨੂੰ ਨਾ ਤੁਸੀਂ ਜਿਸ ਤਰ੍ਹਾਂ ਮੰਨ ਲਾ ਮਹੀਨਾ ਹੋ ਗਿਆ ਅੱਜ ਤੁਸੀਂ ਮੇਰਾ ਵੇਖ ਲਿਆ, ਕਬੂਤਰਾਂ ਨੂੰ ਨਵਾਈਆਂ ਦੇਣੀਆਂ ਦੋ ਤਿੰਨ। ਹੁਣ ਰਹਿੰਦੇ ਖੂੰਹਦੇ ਖੰਭ ਛੰਭ ਝਾੜ ਜਾਣ, ਪਰ ਉਹਨਾਂ ਦੇ ਸਾਫ਼ ਮੁਲਾਇਮ ਹੋ ਜਾਣ। ਇੱਕ ਦੋ ਨਵਾਈਆਂ ਫੇਰ ਦੇਣੀਆਂ ਵਾ ਜਦੋਂ ਕਬੂਤਰ ਪੂਰੇ, ਜਿਸ ਤਰ੍ਹਾਂ ਥੋੜ੍ਹੀ ਜਿਹੀ ਫਟਕੜੀ ਦਾ ਪਾਊਡਰ ਪਾ ਦਿਓ, ਨਹਾਉਂਦੇ ਆ ਤੇ ਐਂ ਖੰਭ ਮੁਲਾਇਮ ਹੋਣਗੇ ਬਿਲਕੁਲ।
ਕੋਸ਼ਿਸ਼ ਕਰੋ ਵਿੱਚ
ਤੇ ਜਾਂ ਉਸ ਤੋਂ ਬਾਅਦ ਨਵਾਈਆਂ ਦੇ ਤੀਆਂ, ਕਬੂਤਰ ਸੈੱਟ ਹੋ ਗਏ, ਹੁਣ ਤੁਹਾਨੂੰ ਲੱਗਾ ਵੀ ਕਬੂਤਰ ਦੀਆਂ ਫੜਕਾਂ ਸ਼ੁਰੂ ਕਰਾਉਣੀਆਂ। ਵੀਰ ਜੀ, 6 ਦਿਨ ਘੱਟ ਤੋਂ ਘੱਟ ਕਬੂਤਰ 6 ਦਿਨ ਤੁਸੀਂ ਜਾਲੀਆਂ 'ਚ, ਜਾਲ 'ਚ ਪਾ ਕੇ ਧੁੱਪੇ ਰੱਖਣੇ, ਧੁੱਪਾਂ ਲਵਾਉਣੀਆਂ ਕਬੂਤਰਾਂ ਨੂੰ, ਕਿਉਂਕਿ ਉਹਨਾਂ ਦੀ ਜਿਹੜੇ ਖੰਭ ਆ, ਜਿਸ ਤਰ੍ਹਾਂ ਕੋਈ ਰੇਸ਼ੇ ਵਿੱਚ ਜਾਂ ਕੱਚੇ ਆ, ਪੱਕੇ ਆ, ਪੱਕ ਜਾਣ, ਉਹਨਾਂ ਦੇ ਸਰੀਰ ਨੂੰ ਧੁੱਪ ਲੱਗ ਜੇ, ਧੁੱਪ ਦੀ ਥੋੜ੍ਹੀ ਜਿਹੀ ਉਹਨੂੰ ਆਦਤ ਪੈ ਜੇ, ਵੇਖਿਓ ਉਹਨਾਂ ਨੇ ਮੂੰਹ ਅੱਡ ਲਿਆ ਕਰਨੇ। ਤੇ ਇਹ ਨਹੀਂ ਕਿ ਕਬੂਤਰ ਤੁਸੀਂ ਜਿਉਂ ਸਵੇਰ ਦੇ ਸੁੱਕਣੇ ਪਾਏ ਆ ਤੇ ਰਾਤ ਸ਼ਾਮ ਨੂੰ 7 ਵਜੇ ਤੱਕ ਸੁੱਕਣੇ ਪਾ ਛੱਡਣੇ ਆ, ਨਾ, ਤਰੀਕੇ ਨਾਲ ਧੁੱਪ ਲਵਾਉਣੀ। ਲਵਾਉਣੀ ਕਿਵੇਂ? ਸਵੇਰੇ ਸਵਖਤੇ ਕਬੂਤਰ ਕੱਢਣੇ ਖੁੱਡੇ 'ਚੋਂ, ਪਾਣੀ ਪੂਣੀ ਵਿਖਾਉਣਾ, 7 ਵਜੇ ਪੂਰੇ ਪਿੰਜਰੇ 'ਚ ਪਾ ਦੇਣੇ ਆ, ਜਾਲ 'ਚ ਪਾ ਦੇਣੇ ਜਾਂ ਵੱਡੀ ਜਾਲੀ 'ਚ ਪਾ ਕੇ ਬਾਹਰ ਰੱਖ ਦੇਣੇ ਆ। 10 ਵਜੇ ਤੱਕ ਕਬੂਤਰ ਤੁਸੀਂ ਜਾਲੀ 'ਚ ਪਾ ਕੇ 3 ਘੰਟੇ ਧੁੱਪ ਲਵਾਉਣੀ, ਲਵਾ ਕੇ ਕਬੂਤਰ ਜਾਲੀ 'ਚੋਂ ਕੱਢ ਕੇ ਪਾਣੀ ਪਾ ਕੇ ਫਿਰ ਅੰਦਰ ਵਾੜ ਦੇਣੇ। ਠੀਕ ਹੈ, ਇਸ ਤਰ੍ਹਾਂ ਨਹੀਂ ਕਬੂਤਰ ਆਪਣੇ ਖਰਾਬ ਕਰਨ, ਧੁੱਪੇ ਰੱਖ ਰੱਖ ਕੇ ਤੇ ਉਹਨਾਂ ਦੀ ਜੀਭ ਬਾਹਰ ਨਿਕਲੀ ਹੋਵੇ ਤੇ ਤੁਸੀਂ ਕਹੋ ਕਬੂਤਰ ਕੀ ਕਰਨ ਡਏ ਆ। ਸਿਰਫ 3 ਘੰਟੇ ਧੁੱਪ ਲਵਾਉਣੀ, ਨਾ ਧੁੱਪ ਜ਼ਿਆਦਾ ਪਵੇ ਤੇ ਨਾ ਹਲਕੀ ਪਵੇ। ਠੀਕ ਹੈ ਜੀ, ਇਸ ਤਰ੍ਹਾਂ ਹੀ 6-7 ਦਿਨ ਤੁਸੀਂ ਧੁੱਪ ਲਵਾ ਦੇਣੀ। ਸਭ ਤੋਂ ਪਹਿਲਾਂ 4 ਦਿਨ ਧੁੱਪ ਲਵਾ ਕੇ ਇੱਕ ਜਲਾਬ ਲਵਾਉਣਾ। ਜਲਾਬ ਕਾਹਦਾ ਲਵਾਉਣਾ ਵਾ? ਤ੍ਰਿਫਲੇ ਦਾ। ਪਿੱਛੇ ਮੈਂ ਦੱਸ ਗਿਆ, ਫਿਰ ਦੱਸ ਦਿੰਦਾ। ਜਾਂ ਨਿਰੀ ਹਰੜ ਦਾ ਵੀ ਜਲਾਬ ਲੱਗਦਾ ਤੇ ਪਰ ਮੈਂ ਤ੍ਰਿਫਲੇ ਦਾ ਜਲਾਬ ਬਿਹਤਰ ਸਮਝਦਾ, ਵਧੀਆ ਰਿਜ਼ਲਟ ਹੈ ਇਹਦਾ। ਤੁਸੀਂ ਕੀ ਕਰਨਾ ਵਾ, ਜਿਹੜੇ ਕਬੂਤਰ ਆ ਨਾ, ਜਾਂ ਤੇ ਲਿਕੁਇਡ ਤ੍ਰਿਫਲਾ ਲੈ ਆਉਣਾ ਤੇ ਜਾਂ ਪਾਊਡਰ ਵਾਲਾ ਲੈ ਆਉਣਾ। ਠੀਕ ਆ, ਲੈ ਕੇ ਸ਼ਾਮਾਂ ਨੂੰ ਜਦੋਂ ਤੁਸੀਂ ਦਾਣੇ ਪਾ ਦੇਣੇ ਕਬੂਤਰਾਂ ਨੂੰ, ਪਾਣੀ ਥੋੜ੍ਹੀ ਬੰਦੀ, ਮਤਲਬ ਮੰਨ ਲਓ 12-1 ਵਜੇ ਪਾਣੀ ਚੁੱਕਦਾ, ਫਿਰ ਪਾਣੀ ਨਹੀਂ ਰੱਖਣਾ, ਪਾਣੀ ਦੀ ਥੋੜ੍ਹੀ ਜਿਹੀ ਟੋਟ ਮਰਾ ਲੈਣੀ, ਸ਼ਾਮ ਨੂੰ ਦਾਣੇ ਰੱਜ ਕੇ ਖਾਧੇ ਤੇ ਉਦੋਂ ਉਹ ਦਾਣੇ ਦੇ ਵਿੱਚ ਮੰਨ ਲਾ ਜੇ ਪਾਊਡਰ ਆ ਨਾ, ਤੇ ਆਹ ਵੇਖੋ ਸਾਈਜ਼, ਇਹ ਇੰਨੀ ਚੁਟਕੀ ਨਹੀਂ, ਇੰਨੀ ਕੁ ਤਿੰਨਾਂ ਹੱਥਾਂ ਨਾਲ ਇੰਨਾ ਕੁ ਫੜ ਕੇ ਤ੍ਰਿਫਲਾ ਵਿੱਚ ਪਾ ਕੇ ਜਰਾ 2 ਲੀਟਰ ਤੇ ਪਾਣੀ ਚੰਗੀ ਤਰ੍ਹਾਂ ਘੋਲ ਦੇਣਾ। ਤੇ ਜੇ ਹੈਗਾ ਤੁਹਾਡੇ ਕੋਲ ਲਿਕੁਇਡ ਤੇ ਦੋ ਢੱਕਣ ਪਾ ਦੇਣੇ ਆ ਤੇ ਪਾਣੀ ਕਬੂਤਰਾਂ ਨੂੰ ਦਾਣੇ ਖਵਾ ਕੇ ਅੰਦਰ ਬੰਦ ਕਰ ਦੇਣਾ। ਫਿਰ ਸਾਰਿਆਂ ਨੂੰ ਵਾਰੀ ਵਾਰੀ ਪਾਣੀ ਪਾ ਕੇ ਰਜਾ ਦੇਣਾ। ਐਂ ਕਬੂਤਰ ਸਵੇਰ ਨੂੰ ਵੇਖੋ ਵੀ ਕਾਲੀਆਂ ਉਹਨਾਂ ਨੇ ਵਿੱਠਾਂ ਮਾਰੀਆਂ ਨੇ, ਅੰਦਰ ਗਰਮੀ ਸ਼ਰਮੀ ਸਭ ਸਾਫ਼ ਹੋਣੀ, ਉਹਨਾਂ ਦੇ ਮਿਹਦੇ ਲੀਵਰ ਬਿਲਕੁਲ ਸੈੱਟ ਹੋ ਜਾਣਾ। ਠੀਕ ਹੈ ਵੀਰ ਜੀ, ਇੱਕ ਲਵਾ ਲੈਣਾ ਡੱਬਾ ਵਿਚਕਾਰ 'ਚ, ਇੱਕ ਜਲਾਬ ਤੁਸੀਂ ਲਵਾਉਣਾ ਵਾ ਜਦੋਂ ਸੱਤਵੇਂ ਦਿਨ ਧੁੱਪ ਲੱਗ ਗਈ, ਸੱਤ ਧੁੱਪਾਂ ਲਵਾਉਣੀਆਂ ਪੂਰੀਆਂ ਗਿਣ ਕੇ, ਉਦੋਂ ਲਾ ਦੇਣਾ ਸੇਮ ਐਸੇ ਕਾਰਾਗਰੀ ਨਾਲ। ਜਲਾਬ ਲਾ ਕੇ ਸੱਤਵੇਂ ਦਿਨ ਤੇ ਅੱਠਵੇਂ ਦਿਨ ਕਬੂਤਰ ਨਹੀਂ ਛੱਡਣੇ, ਇੱਕ ਦਿਨ ਦੇ ਵਿੱਚ ਬੰਦੀ ਪਾ ਦੇਣੀ।
ਨੌਵੇਂ ਦਿਨ ਫਿਰ ਤੁਸੀਂ kboter ਕੱਢਣੇ ਆ। ਤੇ ਵੀਰ ਜੀ ਇੱਥੇ ਬੜਾ ਧੋਖਾ ਖਾ ਜਾਂਦੇ ਲੋਕ, kboter ਕੱਢਣ ਦਾ ਲੋਕਾਂ ਨੂੰ ਟਾਈਮ ਨਹੀਂ ਪਤਾ ਵੀ kboter ਕੱਢਣੇ ਕਦੋਂ ਚਾਹੀਦੇ ਆ ਬਾਹਰ, ਚਾਹੇ ਉਹ ਨੀਵੀਂ ਵਾਲੇ ਆ, ਲੋ ਫਲਾਇਰ ਆ, ਚਾਹੇ ਹਾਈ ਫਲਾਇਰ ਆ। kboter ਵੀਰ ਜੀ ਕਦੇ ਵੀ ਨਾ ਸੂਰਜ ਜਦੋਂ ਸਵੇਰੇ ਚੜ੍ਹਦਾ ਜਾਂ ਚੜ੍ਹਨ ਤੋਂ ਪਹਿਲਾਂ ਕਦੇ kboter ਨਾ ਕੱਢੋ, ਨਵੇਂ, ਖਾਸ ਕਰਕੇ ਨਵੇਂ ਕਬੂਤਰਾਂ ਨੂੰ ਹਮੇਸ਼ਾ ਧੁੱਪ 'ਚ ਕੱਢੀਦਾ ਹੁੰਦਾ। ਧੁੱਪ ਦਾ ਟਾਈਮ ਕਿਹੜਾ ਵਾ? ਤੁਸੀਂ ਜ਼ਿਆਦਾ ਧੁੱਪ ਵੀ ਨਹੀਂ ਹੋਣ ਦੇਣੀ ਤੇ ਹਲਕੀ ਧੁੱਪ ਨਹੀਂ ਹੋਣ ਦੇਣੀ। ਤੁਸੀਂ ਪਹਿਲਾਂ 10 ਕੁ ਵਜੇ ਦਾ ਟਾਈਮ ਰੱਖਣਾ, 10 ਕੁ ਵਜੇ ਦਾ। 10 ਵਜੇ ਤੁਸੀਂ kboter ਛੱਡੋ, ਇੱਕ ਤੇ ਚਿੜੀ ਚੁੜੀ ਮਾਰ ਉਦੋਂ ਆਪਣੇ ਕੰਮਾਂ ਕੁੰਮਾਂ ਕਾਰਾਂ 'ਤੇ ਚੱਲ ਜਾਂਦੇ ਆ, ਜਿਹਨੇ kboter ਫੜਨ ਦੀ ਉਹਨੂੰ ਆਦਤ ਹੁੰਦੀ ਆ। ਪਿੰਡ ਦੇ ਜਿਹੜੇ kboter ਬੈਠੇ ਉੱਡੇ ਅੱਡੇ ਹੁੰਦੇ ਬਹਿ ਜਾਂਦੇ ਆ, ਤੁਹਾਡੇ kboter ਵੀ ਸੌਖੇ ਗਿੱਝ ਜਾਣਗੇ, ਸਿਰ ਸੌਖੇ ਲੱਗ ਜਾਣਗੇ। ਕੱਢੋ ਬਾਹਰ ਕਬੂਤਰਾਂ ਨੂੰ, ਕੱਢ ਕੇ ਜੇ ਤੇ ਤੁਹਾਡੇ ਜਾਲ ਵਾਲੇ kboter ਆ ਬਾਹਰ ਤੇ ਖੁੱਲ੍ਹੇ ਇਸ ਤਰ੍ਹਾਂ ਛੱਡੋ, ਡਾਂਗ ਨਹੀਂ ਫੇਰਨੀ ਉਹਨਾਂ ਨੂੰ, ਆਪੇ ਛੱਡੋ। ਪਹਿਲੇ ਦਿਨ ਜਿੰਨਾ ਉੱਡ ਕੇ ਬਹਿੰਦੇ, ਕੋਈ 5 ਮਿੰਟ ਬਵੇ, ਕੋਈ 10 ਬਵੇ, ਕੋਈ 5 ਮਿੰਟ ਬਵੇ ਉੱਡ ਕੇ, ਕੋਈ 10 ਮਿੰਟ ਬਵੇ, ਕੋਈ 20 ਮਿੰਟ ਬਵੇ ਉੱਡ ਕੇ, ਠੀਕ ਹੈ। ਉੱਡ ਕੇ ਉਹਨਾਂ ਨੂੰ ਬਹਿਣ ਦੇਣਾ, ਠੀਕ ਹੈ ਵੀਰ ਜੀ। ਤੇ ਬਹਿ ਜਾਂਦੇ ਆ ਚੁੱਪ ਕਰਕੇ ਹੌਲੀ ਜਿਹੀ ਪਿੰਜਰੇ, ਜੇ ਛਤਰੀਆਂ 'ਤੇ ਛੱਡੇ ਆ, ਛਤਰੀਆਂ 'ਤੇ ਧੁੱਪ ਲਵਾਉਣੀ, ਛਤਰੀਆਂ 'ਤੇ ਜਿਸ ਤਰ੍ਹਾਂ ਧੁੱਪ ਬੰਦਾ ਦੇਣਾ, 7 ਦਿਨ ਧੁੱਪ ਆ ਤੇ 3 ਦਿਨ ਜਾਲ 'ਚ ਪਾ ਲਓ, ਤੇ ਉਸ ਤੋਂ ਬਾਅਦ ਛਤਰੀਆਂ 'ਤੇ ਬੰਨ੍ਹਣੇ ਸ਼ੁਰੂ ਕਰੋ, 2-3 ਦਿਨ ਛਤਰੀਆਂ 'ਤੇ ਬੰਨ੍ਹ ਲਓ, ਮਤਲਬ ਨਾਲੇ ਛਤਰੀ ਦੇ ਵੀ ਪੱਕੇ ਹੋ ਜਾਣਗੇ, ਨਾਲੇ ਧੁੱਪ ਵੀ ਉਹਨਾਂ ਨੂੰ ਲੱਗ ਜੂਗੀ, ਠੀਕ ਹੈ ਜੀ। ਹੌਲੀ ਜਿਹੀ kboter ਅੰਦਰ ਵਾੜਨੇ ਆ, ਪਾਣੀ ਇਹਨਾਂ ਨੂੰ ਪਿਆਉਣਾ ਰੱਜਵਾਂ, ਜਿੰਨਾ ਪੀਂਦੇ ਪਾ ਕੇ ਤੇ ਆਪਣੇ ਅੰਦਰ ਤੇ ਖੁੱਡਿਆਂ 'ਚ ਕਰ ਦੇਣੇ। ਇਹੋ ਤਰੀਕੇ ਨਾਲ ਤੁਸੀਂ 7 ਦਿਨ kboter ਉਡਾਉਣੇ ਆ। ਟਾਈਮ ਪੱਕਾ ਫਿਕਸ ਕਰ ਲੈਣਾ 10 ਵਜੇ ਦਾ। 10 ਵਜੇ kboter ਉਡਾਉਣੇ, ਹੌਲੀ ਹੌਲੀ ਵੇਖੋ ਵੀ ਤੁਹਾਡੇ kboter ਵਧਣ ਲੱਗ ਜਾਣੇ, ਵਧਣ ਲੱਗ ਜਾਣੇ। ਪਹਿਲਾਂ ਕੋਈ 10 ਮਿੰਟ ਉੱਡੇ, ਫਿਰ 20 ਮਿੰਟ ਉੱਡੇ, ਕੋਈ ਘੰਟਾ, ਕੋਈ ਦੋ, ਕਈ ਤਾਂ ਪਹਿਲਾਂ ਹੀ ਚੱਲ ਪੈਂਦੇ ਆ। ਉਸ ਚੀਜ਼ ਦੀ ਤੁਸੀਂ ਵੀਰ ਪਛਾਣ ਕਰਨੀ ਆ, ਜਿਹੜੇ kboter ਤੁਹਾਨੂੰ ਪਤਾ ਮਿੰਟ 'ਚ ਹੀ ਸਪੀਡ ਫੜ ਗਿਆ, ਉਹ ਕਬੂਤਰਾਂ ਨੂੰ ਲਗਾਤਾਰ ਨਹੀਂ ਛੱਡਣਾ, ਉਹਨੂੰ ਥੋੜ੍ਹੀ ਬੰਦੀ ਬਣਾ ਲਿਆ ਕਰਨੀ। ਇੰਨੀ ਤਾਂ ਯਾਰ ਸਮਝ ਸਾਰਿਆਂ 'ਚ ਹੁੰਦੀ ਆ। ਉਹਨਾਂ ਨੂੰ ਸਾਰਿਆਂ ਨੂੰ ਇੱਕੋ ਵੱਟੇ ਨਹੀਂ ਵਾਹੀ ਹੋਣਾ ਮੈਂ ਵੀ ਜਿਹੜਾ ਇੱਕ ਮਾੜਾ ਤੇ ਦੂਜੇ ਨੂੰ ਧੱਕੀ ਆਵਾਂ ਮੈਂ। ਜਿਹੜਾ ਚੰਗਾ ਵਾ ਉਹਨਾਂ ਚੰਗਾ ਟਰੀਟ ਕਰੋ, ਜਿਹੜਾ ਮਾੜਾ ਉਹਨੂੰ ਡਾਂਗ ਫੇਰੋ, ਫਿਰ ਜਾ ਕੇ kboter ਸਹੀ ਚੱਲਦੇ ਆ। ਠੀਕ ਹੈ ਵੀਰ ਜੀ। ਜੇ ਤੁਸੀਂ ਸਾਰਿਆਂ ਨੂੰ ਇੱਕੋ ਵੱਟੇ ਵਾਹ ਤਾ ਨਾ, ਤੇ ਜਿਹੜੇ ਚੰਗੇ ਤੁਹਾਡੇ ਉਹ ਸਾਰੇ ਭੱਜ ਜਾਣੇ ਜੋ, ਤੇ ਰਹਿ ਜਾਣਾ ਫਿਰ ਤੁਹਾਡੇ ਕੋਲ ਐਵੇਂ ਰਹਿੰਦ ਖੂੰਹਦ, ਫਿਰ ਉਹਨਾਂ ਨਾਲ ਬਾਜ਼ੀਆਂ ਲੜੀ ਜਾਇਓ। ਤੇ 7-8 ਦਿਨ ਇਹ ਸਿਸਟਮ ਚਲਾਉਣਾ। ਫਿਰ ਤੁਸੀਂ ਕੀ ਕਰਨਾ, ਜਿਹੜਾ 10 ਵਜੇ ਦਾ ਟਾਈਮ ਹੈ ਨਾ, ਉਹਨੂੰ ਹੌਲੀ ਜਿਹੀ 2 ਘੰਟੇ ਸ਼ਿਫਟ ਕਰ ਲੈਣਾ, 8 ਵਜੇ ਤੇ ਲੈ ਆਉਣਾ। ਫਿਰ ਕਬੂਤਰਾਂ ਨੂੰ 10 ਦਿਨ ਦੀ ਪਰਵਾਜ਼ ਕਰਾਉਣੀ ਹੈ ਲਗਾਤਾਰ। ਵੀਰ ਜੀ ਮੈਂ ਉਹ ਚੀਜ਼ ਦੱਸਦਾ ਜੋ ਮੈਂ ਕਰਦਾ, ਮੈਨੂੰ ਕਿਸੇ ਦਾ ਨਹੀਂ ਪਤਾ ਵੀ ਕੋਈ 20 ਦਿਨ ਉਡਾਉਂਦਾ, ਕੋਈ ਮਹੀਨਾ ਉਡਾਉਂਦਾ, ਕੋਈ 2 ਮਹੀਨੇ ਉਡਾਉਂਦੇ। ਮੈਂ ਮਹੀਨਾ ਪੂਰਾ ਠੋਕ ਕੇ ਡੰਡਾ ਫੇਰ ਕੇ kboter ਉਡਾਉਣਾ, ਫਿਰ ਪਾਣੀ ਲਾਉਣਾ ਉਹਨਾਂ ਨੂੰ। ਸੁੱਕਿਆਂ ਨੂੰ ਉਡਾਈਦਾ, ਬਗੈਰ ਪਾਣੀ ਤੋਂ ਵੀ ਮੈਂ ਉਡਾਉਣਾ। ਜਿਹਨੇ ਘੱਟ ਹੀ ਉੱਡ ਕੇ ਆ ਜਾਊਗਾ ਨਾ, ਪੱਕਾ ਤੇ ਹੋਊਗਾ ਨਾ। ਉਸ ਤੋਂ ਬਾਅਦ ਜੇ kboter ਹਰੀਆਂ ਮਾਰਦਾ ਜਾਂ ਕੋਈ ਗੱਲਬਾਤ, ਉਹਦਾ ਟਰੀਟਮੈਂਟ ਫਿਰ ਤੁਹਾਨੂੰ ਦੱਸ ਲੱਗ ਜੂ ਵੀ ਉਹ ਕਿਵੇਂ ਸੈੱਟ ਕਰਨਾ। kboter ਨੂੰ ਵੀਰ ਜੀ ਜਿੰਨਾ ਡੰਡਾ ਫਿਰਿਆ ਹੋਊਗਾ, kboter ਜਿੰਨਾ ਤੁਸੀਂ ਸੂਈ ਦੇ ਨੱਕੇ ਦੇ ਵਿੱਚੋਂ ਦੀ ਕੱਢਿਆ ਹੋਊਗਾ ਨਾ, ਬਾਜੀ ਵਾਲੇ ਦਿਨ ਤੁਹਾਨੂੰ ਧੋਖਾ ਨਹੀਂ ਦੇਣ ਲੱਗਾ। ਫਿਰ ਉਹ ਛੇਤੀ ਛੱਡ ਕੇ ਨਹੀਂ ਜਾਂਦਾ ਆਪਣੇ ਮਾਲਕ ਨੂੰ, ਫਿਰ ਆਪਣੇ ਮਾਲਕ ਨੂੰ ਪੂਰੀ ਵਫਾਦਾਰੀ ਵਿਖਾਉਂਦਾ ਉਹ। ਤੇ ਜਿਹੜਾ 2 ਦਿਨ ਉੱਡ ਗਿਆ, ਬੱਲੇ ਬੱਲੇ ਸ਼ਾਮ ਬੈਠਾ ਹੀ, ਚੱਲ ਦੋ ਬੰਦੀਆਂ ਫੇਰ ਉਡਾ ਤਾ, ਫਿਰ ਨਹੀਂ ਆਉਂਦਾ।
ਜਿੰਨਾ ਮਰਜ਼ੀ kboter ਉੱਡ ਕੇ ਆਈ ਜਾਵੇ, ਤਰਤੀਬ ਉਹ ਰੱਖਣੀ ਲਗਾਤਾਰ ਉਡਾਉਣ ਵਾਲੀ। 8 ਵਜੇ ਲਿਆ ਕੇ ਫਿਰ ਹਫ਼ਤਾ ਖੰਡ 10 ਦਿਨ ਫੇਰ ਉਡਾਓ, ਠੀਕ ਹੈ ਜੀ। ਉਡਾ ਕੇ ਤੁਹਾਨੂੰ ਪਤਾ kboter ਮੇਰੇ ਸੈੱਟ ਹੋ ਕੇ ਸਿੱਧਰੇ ਪੱਧਰੇ ਹੋ ਗਏ ਆ। ਹਾਂ, ਇੱਕ ਹੋਰ ਬੜੀ ਜ਼ਰੂਰੀ ਚੀਜ਼ ਦਾਣਿਆਂ ਦੀ। ਦਾਣਿਆਂ ਦੀ ਵੀਰ ਜੀ ਟਾਈਮਿੰਗ ਰੱਖੋ। 1 ਵਜੇ ਦਾਣਿਆਂ ਦੀ ਟਾਈਮਿੰਗ ਰੱਖੋ, ਪੂਰੇ 1 ਵਜੇ। ਜੇ ਕੋਈ ਲੇਟ ਆਉਂਦਾ ਉਹਨੂੰ ਥੋੜ੍ਹਾ ਸਮਾਂ ਦਵਾ ਕੇ 2 ਵਜੇ ਪਿਆ ਦਿਓ, ਖਵਾ ਦਿਓ। 1 ਵਜੇ ਤੋਂ ਲੈ ਕੇ ਮੰਨ ਲਓ ਅਗਲੇ ਦਿਨ ਸਵੇਰੇ kboter ਆਪਾਂ 8 ਵਜੇ ਛੱਡਣੇ ਆ, ਕਿੰਨੇ ਘੰਟੇ ਬਣਦੇ ਆਪੇ ਹਿਸਾਬ ਲਾ ਲਓ। 1 ਤੋਂ 1 12 ਤੇ 8, 20 ਘੰਟੇ ਬਣ ਜਾਂਦੇ। 20 ਘੰਟੇ ਦੇ ਭਰਾਵਾ ਤੁਸੀਂ ਪੱਥਰ ਦਿੱਤੇ ਹੋਣਗੇ ਤੇ ਉਹ ਵੀ ਗਲ ਜਾਣਗੇ ਅੰਦਰੋਂ, ਉਹ ਵੀ ਨਿਕਲ ਕੇ ਬੈਠਾ ਨਹੀਂ ਬਾਹਰ ਆਏ। ਤੇ ਜਦੋਂ kboter ਚੱਲਣ ਲੱਗ ਜਾਂਦਾ ਨਾ, ਤੇ kboter ਉਡਾਣੇ ਪੈ ਜਾਂਦਾ, ਤੇ ਫਿਰ kboter ਦਾਣੇ ਵੀ ਬੜੇ ਵਧੀਆ ਪਚਾਉਣ ਲੱਗ ਜਾਂਦਾ। ਫਿਰ ਉਹਦੀ ਡਾਈਜੈਸ਼ਨ ਸਿਸਟਮ ਵੱਧ, ਹੱਡ ਪੈਰ ਕੰਮ ਕਰਨੇ, ਸਰੀਰ ਨੇ ਖੁਰਾਕ ਦੀ ਮੰਗ ਕਰਨੀ, ਫਿਰ ਡਾਈਜੈਸਟ ਵੀ ਜਲਦੀ ਹੋ ਜਾਣੇ। 1 ਵਜੇ ਦਾ ਟਾਈਮ ਤੁਸੀਂ ਦਾਣੇ ਦਾ ਫਿਕਸ ਰੱਖਣਾ। ਫਿਰ 8 ਦਿਨ ਦਾਲੇ, ਮਤਲਬ ਇੱਕ ਵਾਰੀ ਪਹਿਲਾਂ ਲਾ ਲਏ, ਫਿਰ ਬਾਅਦ ਲਏ, ਫਿਰ ਅਗਲਾ 8 ਵਜੇ ਟਾਈਮ ਲੈ ਕੇ ਆਂਦਾ, ਉਹਨੂੰ ਚੁੱਕ ਕੇ 6 ਵਜੇ ਤੇ ਸੂਈ ਲੈ ਆਉਣੀ ਤੇ kboter ਉਡਾਉਣ ਲੱਗ ਜਾਣੇ। ਇੰਨੇ ਨੂੰ 5-7 ਦਿਨ ਉਡਾਏ ਤੇ ਮਹੀਨਾ ਪੂਰਾ ਹੋਣ ਹੋ ਜਾਣਾ, ਤੇ ਫਿਰ kboter ਤੁਹਾਨੂੰ ਆਪੇ ਪਤਾ ਲੱਗਣਾ ਵੀ ਮੇਰੇ kboter ਘਟਣ ਡਏ ਆ ਕਿ ਵਧਣ ਡਏ ਆ। ਜੇ ਤੁਹਾਡੇ kboter ਘਟਣ ਡਏ ਆ ਤੇ ਇਹਦਾ ਮਤਲਬ ਤੁਹਾਡੇ kboter ਪਾਣੀ ਦੀ ਮੰਗ ਕਰਦੇ ਆ, ਫਿਰ ਕਬੂਤਰਾਂ ਨੂੰ ਪਾਣੀ ਲਾ ਕੇ। ਤੇ ਜੇ ਨਹੀਂ ਘਟਦੇ, ਵਧਣ ਡਏ ਆ, ਤੇ ਉਹਨਾਂ ਨੂੰ ਫਿਰ ਉਡਾਓ ਜੀ। ਜਦੋਂ kboter ਆਪਣੀ ਸਹੀ ਸੂਈ ਤੇ ਆ ਜਾਂਦਾ ਨਾ, ਮੰਨ ਲਾ ਜੇ 12 ਵਜੇ ਬਹਿਣ ਡਿਆ ਤੇ 1 ਵਜੇ ਜਾਣ ਡਿਆ, 2 ਵਜੇ ਜਾਣ ਡਿਆ, ਉਹਨੂੰ ਪਾਣੀ ਨਾ ਲਾਓ, ਉਹਨੂੰ ਇਸ ਤਰ੍ਹਾਂ ਵਗਣ ਦਿਓ। ਜਦੋਂ kboter 12 ਵਜੇ ਜਾਂ 1 ਵਜੇ ਵਾਲਾ 12 ਵਜੇ ਆ ਗਿਆ, 11:30, 10 ਆ ਗਿਆ, ਇਹਦਾ ਮਤਲਬ ਉਹ ਪਾਣੀ ਮੰਗਣ ਡਿਆ kboter, ਤਾਂ ਕਰਕੇ ਉਹ ਬਹਿੰਦਾ ਹੈ, ਠੀਕ ਹੈ। ਤੇ ਫਿਰ ਜਦੋਂ ਲਾਉਣਾ ਪਾਣੀ 2 ਜਾਂ 3 ml ਤੋਂ ਪਾਣੀ ਸ਼ੁਰੂ ਕਰਨਾ ਵੀਰ ਜੀ, ਪਾਣੀ ਕਿਵੇਂ ਲਾਈਦੇ, ਠੀਕ ਹੈ। ਤੇ ਇਹ ਤਕਰੀਬਨ ਸਾਰੇ ਖਿਡਾਰੀਆਂ ਨੂੰ ਪਤਾ ਵਾ ਪਾਣੀ ਦੀ ਕਿਵੇਂ ਗੇਮ ਚੱਲਦੀ ਜਾਂ ਕਿਵੇਂ ਲੱਗਦਾ। ਤੇ ਇਸ ਤਰ੍ਹਾਂ ਤੁਸੀਂ kboter ਉਡਾਉਣੇ ਆ, ਇੱਥੋਂ ਤੱਕ ਐਵੇਂ ਲੈ ਕੇ ਆਉਣੇ। ਫਿਰ ਮੈਂ ਨਾ ਅਗਲੀ ਵੀਡੀਓ ਜਿਹੜੀ ਬਣਾਉਂਗਾ ਸਪੈਸ਼ਲ ਪਾਣੀਆਂ ਦੇ ਬਣਾਉਂਗਾ ਵੀ kboter ਨੂੰ ਪਾਣੀ ਕਿਵੇਂ ਲਾਉਣਾ, ਕਿਉਂਕਿ ਹੁਣ ਜੇ ਵੀਡੀਓ ਬਣਾਉਂਗਾ ਤਾਂ ਵੀਡੀਓ ਵੀਰ ਜੀ ਲੰਮੀ ਹੋ ਜਾਣੀ। ਪਾਣੀ ਦੀ ਤੁਹਾਨੂੰ ਮੈਂ ਗੇਮ ਦੱਸੂੰਗਾ ਵੀ ਪਾਣੀ ਦੇ kboter ਕਿਵੇਂ ਲਾਈਦੇ ਆ, ਕਿਵੇਂ ਉਹਨਾਂ ਨੂੰ ਪਾਣੀ ਦੀ ਆਦਤ ਪਾਈਦੀ ਆ, ਤੇ ਉਹਨਾਂ ਨੂੰ ਨਿਰਾ ਸਾਦਾ ਪਾਣੀ ਲਾਈਦਾ ਜਾਂ ਕੋਈ ਬਣਿਆ ਪਾਣੀ ਲਾਈਦਾ, ਜਾਂ ਕੋਈ ਪਾਣੀ 'ਚ ਕਿਹੜੀ ਕੋਈ ਗੱਲਬਾਤ ਕਰੀਦੀ ਕਿ ਜਿਹੜਾ ਪਾਣੀ ਜਲਦੀ ਡਾਈਜੈਸਟ ਕਰਦਾ। ਤੇ ਵੀਰ ਜੀ ਹੁਣ ਇਜਾਜ਼ਤ ਦਿਓ, ਵੀਡੀਓ ਲੰਮੀ ਹੋ ਗਈ ਆ ਤੇ ਜ਼ਿਆਦਾ ਸਮਾਂ ਨਹੀਂ ਹੁੰਦਾ ਭਰਾਵਾਂ ਕੋਲ ਵੇਖਣ ਦਾ, ਤੇ ਛੋਟੀ ਵੀਡੀਓ ਰਵੇ ਤੇ ਠੀਕ ਰਹਿੰਦਾ। ਤੇ ਅਗਲੀ ਵੀਡੀਓ ਪਾਣੀ ਦੇ ਉੱਤੇ ਆਪਾਂ ਲੈ ਕੇ ਆਵਾਂਗੇ, ਠੀਕ ਹੈ। ਕੋਸ਼ਿਸ਼ ਕਰਾਂਗੇ ਜਾਂ ਉਹਨੂੰ ਪਾਰਟ 2 ਦਾ ਨਾਂ ਦੇ ਦੂੰਗਾ ਤੇ ਜਾਂ ਇਹ ਤੋਂ ਅਗਲੀ ਵੀਡੀਓ ਤੁਸੀਂ ਸਮਝ ਲਓ ਵੀ ਪਾਣੀ ਤੇ kboter ਕਿਵੇਂ ਚਲਾਉਣਾ ਆਪਾਂ। ਤੇ ਹੁਣ ਦਿਓ ਇਜਾਜ਼ਤ, ਵੀਡੀਓ ਪੂਰੀ ਵੇਖਿਆ ਕਰੋ ਤੇ ਜੇ ਵੀਡੀਓ ਵਧੀਆ ਲੱਗੇ ਤੇ ਮੇਰੇ ਭਰਾ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਵੀ ਮੇਰੇ ਵੀਰ ਕਰਕੇ ਦੱਸਿਆ ਕਰੋ ਵੀ ਕਿਵੇਂ ਦੇ ਤੁਹਾਨੂੰ ਲੱਗਣ ਡਿਆ ਵਾ ਜਿਹੜਾ ਆਪਾਂ ਟੌਪਿਕ ਪਾਉਣ ਡਏ ਆ ਜਾਂ ਕਿਹੋ ਜਿਹਾ ਲੱਗਣ ਡਈ ਆ ਵੀਡੀਓ, ਠੀਕ ਹੈ ਵੀਰ ਜੀ। ਤੇ ਅਗਲੀ ਵੀਡੀਓ 'ਚ ਮਿਲਦੇ ਹਾਂ ਆਪਾਂ, ਪਾਣੀ ਤੋਂ ਗੇਮ ਕਿਵੇਂ ਚਲਾਉਣੀ ਤੇ ਕਿਵੇਂ ਪਾਣੀ ਤੇ ਲੈ ਕੇ ਜਾਣੇ kboter ਤੇ ਕਿਵੇਂ ਪਾਣੀ ਲਾ ਕੇ ਉਡਾਉਣੇ ਆ। ਤੇ ਹੁਣ ਦਿਓ ਇਜਾਜ਼ਤ, ਰੱਬ ਰਾਖਾ।